ਜਿੱਥੇ ਮਾਨ ਸਰਕਾਰ ਲਿੰਗ ਜਾਂਚ ਕਰਨਾ ਰੋਕਣ ਦੇ ਵੱਡੇ ਵੱਡੇ ਦਾਅਵੇ ਕਰਦੀ ਹੈ, ਉੱਥੇ ਜੇਕਰ ਗੱਲ ਕਰੀਏ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਆਪਣੇ ਸ਼ਹਿਰ ਪਟਿਆਲਾ ਦੀ, ਤਾਂ ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਹੀ ਸਥਿਤ ਨਵਲ ਹਸਪਤਾਲ ਦੇ ਵਿੱਚ ਡਾਕਟਰ ਤਨਵੀ ਅਰੋੜਾ ਦੇ ਵੱਲੋਂ ਇੱਕ ਅਣਵਿਆਹੇ ਜੋੜੇ ਤੋਂ ਉਹਨਾਂ ਦੇ ਤਕਰੀਬਨ ਅਠਾਰਾਂ ਹਫ਼ਤਿਆਂ ਦੇ ਬੱਚੇ ਦਾ ਐਬੋਰਸ਼ਨ ਕਰਨ ਦੇ ਲਈ ਸੱਤਰ ਹਜ਼ਾਰ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ। ਇੰਨਾ ਨਹੀਂ, ਡਾਕਟਰ ਤਨਵੀ ਅਰੋੜਾ ਦੇ ਵੱਲੋਂ ਤਾਂ ਲਿੰਗ ਜਾਂਚ ਦੀ ਗੱਲਬਾਤ ਵੀ ਮੰਨੀ ਗਈ ਕਿ ਉਹ ਲਿੰਗ ਜਾਂਚ ਕਰ ਦੇਣਗੇ। ਜਦੋਂ Aone Punjabi Tv ਨੇ ਅਜਿਹੀ ਜੱਲਾਦ ਡਾਕਟਰ ਦੀ ਖਬਰ ਚੈਨਲ ਤੇ ਨਸ਼ਰ ਕੀਤੀ ਅਤੇ ਇਸ ਖਬਰ ਦਾ ਲਿੰਕ ਖੁਦ ਸਿਹਤ ਮੰਤਰੀ ਡਾਕਟਰ ਬਲਵੀਰ ਦੇ ਫੋਨ ਨੰਬਰ, ਉਹਨਾਂ ਦੇ ਬੇਟੇ ਦੇ ਫੋਨ, ਉਹਨਾਂ ਦੇ ਪੀਏ ਦੇ ਫੋਨ ਤੋਂ ਇਲਾਵਾ ਪਟਿਆਲਾ ਦੇ ਸੀਐਮਓ ਨੂੰ ਵੀ ਭੇਜ ਦਿੱਤਾ ਗਿਆ। ਪਰ ਹੈਰਾਨਗੀ ਤਾਂ ਉਸ ਸਮੇਂ ਹੋਈ ਜਦੋਂ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਦੇ ਵੱਲੋਂ ਇਹ ਵੀਡੀਓ ਦੇਖਦੇ ਹੋਏ ਅਣਦੇਖੀ ਕਰ ਦਿੱਤੀ ਗਈ ਅਤੇ ਨਾ ਹੀ ਡਾਕਟਰ ਉੱਪਰ ਅਤੇ ਨਾ ਹੀ ਨਵਲ ਹਸਪਤਾਲ ਦੇ ਉੱਪਰ ਕੋਈ ਕਾਰਵਾਈ ਕੀਤੀ ਗਈ, ਜਿਸ ਤੋਂ ਪਤਾ ਲੱਗਦਾ ਹੈ ਕਿ ਅਜਿਹੇ ਡਾਕਟਰਾਂ ਅਤੇ ਅਜਿਹੇ ਹਸਪਤਾਲਾਂ ਦੇ ਉੱਪਰ ਮੰਤਰੀ ਡਾਕਟਰ ਬਲਬੀਰ ਤੋਂ ਇਲਾਵਾ ਵੱਡੇ ਵੱਡੇ ਅਧਿਕਾਰੀਆਂ ਦਾ ਵੀ ਹੱਥ ਮੌਜੂਦ ਹੈ। ਹੁਣ ਸਵਾਲ ਤਾਂ ਇਹ ਉੱਠਦਾ ਹੈ ਕਿ ਜੇਕਰ ਸਿਹਤ ਮੰਤਰੀ ਡਾਕਟਰ ਬਲਬੀਰ ਆਪਣੇ ਸ਼ਹਿਰ ਦੇ ਵਿੱਚ ਹੀ ਭਰੂਣ ਹੱਤਿਆਵਾਂ ਨਹੀਂ ਰੋਕ ਸਕਦੇ, ਤਾਂ ਪੰਜਾਬ ਦੀਆਂ ਸਿਹਤ ਸਹੂਲਤਾਂ ਦਾ ਤਾਂ ਜਲੂਸ ਹੀ ਨਿਕਲਦਾ ਹੋਵੇਗਾ। ਜ਼ਿਆਦਾ ਤੋਂ ਜ਼ਿਆਦਾ ਕੀ ਹੋਵੇਗਾ? ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਜਿਹੇ ਜਲਾਦ ਡਾਕਟਰ ਅੱਗੇ ਵੀ ਕੁੱਖਾਂ ਦੇ ਵਿੱਚ ਨਵ ਜੰਮੇ ਬੱਚਿਆਂ ਨੂੰ ਮੌਤ ਦੇ ਘਾਟ ਇਸ ਤਰ੍ਹਾਂ ਹੀ ਉਤਾਰਦੇ ਰਹਿਣਗੇ।